ਅੱਜ ਦੀਆਂ ਸੁਰਖੀਆਂ ਕੀ ਨੇ ਟਹਿਣਾ ਜੀ?
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਹਾਥਰਸ ਦੇ ਵਿੱਚ ਸਤਸੰਗ ਤੋਂ ਬਾਅਦ ਭਗਦੜ ਮੱਚੀ, 125 ਤੋਂ ਵੱਧ ਲੋਕਾਂ ਦੀ ਮੌਤ। ਪ੍ਰਧਾਨ ਮੰਤਰੀ ਨੇ ਲੋਕ ਸਭਾ ਦੇ ਵਿੱਚ ਕਾਂਗਰਸ ਦੇ ਉੱਤੇ ਨਿਸ਼ਾਨਾ ਬੰਨਿਆ। ਅਕਾਲੀ ਦਲ ਦੀ ਉਮੀਦਵਾਰ ਹੋਈ ਆਮ ਆਦਮੀ ਪਾਰਟੀ 'ਚ ਸ਼ਾਮਲ ਤੇ ਫੇਰ ਆ ਗਈ ਅਕਾਲੀ ਦਲ ਦੇ ਵਿੱਚ। ਸੁਖਬੀਰ ਬਾਦਲ ਨੂੰ ਮਿਲਿਆ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਸਾਥ। ਅਗਨੀਵੀਰਾਂ ਦੇ ਪਰਿਵਾਰ ਆਏ ਸਾਹਮਣੇ, ਕਿਹਾ ਰਾਜਨਾਥ ਸਿੰਘ ਨੇ ਝੂਠ ਬੋਲਿਆ। ਮੂਸੇਵਾਲਾ ਦੇ ਪਿਤਾ ਨੇ ਲੋਕ ਸਭਾ ਦੇ ਵਿੱਚ ਪੁੱਤ ਦਾ ਮੁੱਦਾ ਚੁੱਕਣ ਤੇ ਕੀਤਾ ਧੰਨਵਾਦ। ਅੰਮ੍ਰਿਤਪਾਲ ਸਿੰਘ ਜਲਦ ਚੁੱਕੇਗਾ ਸਹੁੰ, ਸਰਕਾਰ ਨੇ ਚਿੱਠੀ ਲਿਖੀ। ਮੁੱਖ ਮੰਤਰੀ ਦੀ ਪਤਨੀ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਹਰਸਿਮਰਤ ਕੌਰ ਬਾਦਲ ਨੇ ਮੋਦੀ ਸਰਕਾਰ ਤੇ ਸਵਾਲ ਖੜੇ ਕੀਤੇ। ਤੇ ਆਖਰੀ ਖਬਰ, SHO ਨੇ ASI ਕੁੱਟਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਯੂਪੀ ਦੇ ਵਿੱਚ ਜਿਹੜਾ ਹੁਣ ਹਾਜ਼ਰ ਹੈ ਪੰਜਾਬ ਦੀ ਯੂਪੀ ਦੇ ਵਿੱਚ ਟਹਿਣਾ ਜੀ, ਜਿਹੜੇ ਹਾਥਰਸ ਦੇ ਵਿੱਚ ਭਗਦੜ ਮੱਚੀ ਸੀ, ਉਸ ਸਟੈਂਪੀਡ ਦੇ ਵਿੱਚ ਹੁਣ ਕਿੰਨੇ ਲੋਕ ਮਾਰੇ ਗਏ ਨੇ?
ਸਭ ਹੁਣ ਤੱਕ ਦੀ ਜਿਹੜੀ ਜਾਣਕਾਰੀ ਆਈ ਹੈ, 123 ਲੋਕਾਂ ਦੀ ਮੌਤ ਹੋ ਚੁੱਕੀ ਹੈ, 150 ਦੇ ਕਰੀਬ ਲੋਕ ਜ਼ਖਮੀ ਆ ਤੇ ਜ਼ਖਮੀਆਂ ਦੇ ਵਿੱਚੋਂ ਕਈਆਂ ਦੇ ਹਾਲਾਤ ਬੜੇ ਗੰਭੀਰ ਆ ਤੇ ਮੰਨਿਆ ਜਾ ਰਿਹਾ ਜੀ ਕਿ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਸਕਦਾ, ਨੰਬਰ 1। ਦੂਜੀ ਗੱਲ ਇਹ ਜੀ ਕਿ ਇੱਥੇ ਬਾਬਾ ਭੋਲੇ ਆ, ਜਿਹਦਾ ਉਹਦਾ ਪੂਰਾ ਨਾਂ ਹੈਗਾ ਜੀ ਜਿਹੜਾ ਉਹ ਹੋਰ ਆ, ਤੇ ਇਹਨੇ ਬਾਅਦ ਜਦੋਂ ਬਾਬਾ ਬਣਿਆ ਤੇ ਉਦੋਂ ਇਹਦਾ ਨਾਂ ਹੋਰ ਬਣ ਗਿਆ। ਤੇ ਇਹ ਹਾਥਰਸ ਖੇਤਰ ਦੇ ਵਿੱਚ ਇਹ ਹਾਦਸਾ ਵਾਪਰਿਆ ਤੇ ਜਿਹੜਾ ਇਹ ਭੋਲਾ ਬਾਬਾ, ਇਹ ਇੰਨਾ ਭੋਲਾ ਨਹੀਂ ਜਿੰਨਾ ਕਿ ਉਹਦੇ ਵੱਲੋਂ ਆਪਣੇ ਪ੍ਰਵਚਨਾਂ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਪੇਸ਼ ਕੀਤਾ ਗਿਆ। ਅਸਲ ਦੇ ਵਿੱਚ ਪਹਿਲਾਂ ਇਹ ਪੁਲਿਸ ਦੇ ਵਿੱਚ ਵੀ ਭਰਤੀ ਰਿਹਾ। 18 ਸਾਲ ਜੌਬ ਕਰਨ ਤੋਂ ਬਾਅਦ ਇਹਨੇ ਵੇਲੇ ਤੋਂ ਪਹਿਲਾਂ ਸੇਵਾ ਮੁਕਤੀ ਲੈ ਲਈ ਸੀਗੀ। ਇਹ ਆਪਦੇ ਪ੍ਰਵਚਨਾਂ ਦੇ ਵਿੱਚ, ਆਪਦੀ ਸਤਸੰਗ ਦੇ ਵਿੱਚ ਇਹ ਗੱਲ ਕਹਿੰਦਾ, ਜਦ ਕਿ ਸੱਚਾਈ ਇਹ ਹੈ ਵੀ ਜਿਹੜਾ ਇਹ ਬੰਦਾ ਜਿਹੜਾ ਕਿ ਬਾਬਾ ਬਣਿਆ ਚਿੱਟ ਕਪੜੀਆ, ਇਹਨੂੰ ਸਰੀਰਕ ਸ਼ੋਸ਼ਣ ਦੇ ਦੋਸ਼ਾਂ ਤਹਿਤ ਪੁਲਿਸ ਮਹਿਕਮੇ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ ਸੀ। ਇਹ ਜੇਲ੍ਹ ਦੇ ਵਿੱਚ ਵੀ ਗਿਆ। ਉਸ ਤੋਂ ਬਾਅਦ ਜਦੋਂ ਇਹ ਬਾਹਰ ਆਇਆ ਤੇ ਇਹਨੇ ਆਪਦਾ ਨਾਂ, ਪਤਾ, ਟਿਕਾਣਾ ਸਭ ਕੁਝ ਬਦਲ ਕੇ ਤੇ ਬਾਬਾ ਬਣ ਗਿਆ ਇਹ। ਫਿਰ ਬਾਬਾ ਬਣਦੇ ਬਣਦੇ ਇਹਦੇ ਨਾਂ ਦੀ ਸ਼ੋਹਰਤ ਇੰਨੀ ਹੋ ਗਈ ਹੈ ਵੀ ਜਿਹੜੀ ਥਾਂ ਦੇ ਉੱਤੇ ਹਾਥਰਸ ਖੇਤਰ ਦੇ ਵਿੱਚ ਸਤਸੰਗ ਇਹਨੇ ਕੀਤੀ ਹੈ, ਪਤਾ ਲੱਗਾ ਜੀ ਕਿ ਉੱਥੇ 20,000 ਤੋਂ ਵੱਧ ਲੋਕ ਸੀਗੇ। 20,000 ਤੋਂ ਵੱਧ ਲੋਕ ਸੀ। ਇਹਨੇ ਆਪਦੀ ਆਰਮੀ ਬਣਾਈ ਹੋਈ ਹੈ। ਇਹਨੂੰ ਕਿਸੇ ਦੇ ਉੱਤੇ ਕੋਈ ਯਕੀਨ ਨਹੀਂਗਾ। ਇਹਦੇ ਉੱਤੇ ਪੱਤਰ ਲੁੱਟਣ ਸਮੇਤ 5 ਪਰਚੇ ਦਰਜ ਹੈ। ਰਾਜਨੀਤਿਕ ਲੋਕ ਇਹਦੇ ਸਮਾਗਮਾਂ ਦੇ ਵਿੱਚ, ਸੋ 20,000 ਤੋਂ ਵੱਧ ਲੋਕ ਆ ਗਏ। ਗੇਟ ਬੜਾ ਭੀੜਾ ਸੀਗਾ ਜਿੱਥੇ ਇਹ ਆਪਦਾ ਪ੍ਰਵਚਨ ਕਰਦਾ ਹੈਗਾ ਤੇ ਜਦੋਂ ਬਾਹਰ ਨਿਕਲਦੇ ਸੀਗੇ ਲੋਕ ਤੇ ਇੱਕ ਦੂਜੇ ਦੇ ਪੈਰਾਂ ਥੱਲੇ ਆ ਆ ਕੇ ਲਤੜ ਲਤੜ ਕੇ ਮਾਰ ਦਿੱਤੇ ਗਏ ਆ। ਭੀੜ ਬਹੁਤ ਸੀਗੀ, ਲੋਕ ਡਿੱਗ ਪਏ, ਕਾਹਲੀ ਬਹੁਤ ਸੀ ਲੋਕਾਂ ਨੂੰ, ਜਿਵੇਂ ਕਿ ਆਮ ਤੌਰ ਤੇ ਹੁੰਦੀ ਹੈ। ਸੋ ਇਸ ਕਰਕੇ 125 ਦੇ ਕਰੀਬ ਲੋਕਾਂ ਦੀ ਮੌਤ ਹੋ ਗਈ ਹੈ। ਤੇ ਹੁਣ ਤੁਸੀਂ ਦੇਖ ਲਓ ਵੀ ਭਾਈ ਭਾਰਤ ਦੇ ਲੋਕਾਂ ਦੀ ਸੋਚ ਦੇ ਬਾਰੇ ਕੀ ਕਹੀਏ। ਜੇ ਕਿਸੇ ਨੂੰ ਕੁਝ ਕਹਿੰਦੇ, ਕਹਿ ਦਿੰਦੇ ਜੀ ਧਰਮ ਤੇ ਟਿੱਪਣੀ ਕਰਦੇ ਆ, ਸਾਡੀ ਆਸਥਾ ਤੇ ਟਿੱਪਣੀ ਕਰਦੇ ਆ। ਪਰ ਇਹੋ ਜਿਹੇ ਲੋਕ ਆ ਜਿਹੜੇ, ਇਹ ਵੀ ਮੂਰਖ ਮੱਤੇ ਜਿਹੜੇ ਕਿ ਇਹੋ ਜਿਹੀਆਂ ਭੀੜਾਂ ਦਾ ਹਿੱਸਾ ਬਣਦੇ ਆ।
ਇਹ ਵੀ ਮੂਰਖ ਲੋਕ ਆ ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਰਾਜਨੀਤਿਕ ਲੋਕਾਂ ਦੇ ਵੱਲੋਂ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੀ ਖਾਤਰ, ਜਿਵੇਂ ਪੰਜਾਬ ਦੇ ਵਿੱਚ ਬਹੁਤ ਸਾਰੇ ਡੇਰੇ ਜਿਹੜੇ ਉਹ ਕਾਮਯਾਬ ਕੀਤੇ ਗਏ ਆ ਤੇ ਯੂਪੀ ਦੇ ਵਿੱਚ ਵੀ, ਤੇ ਉਹਨਾਂ ਯੂਪੀ ਦੇ ਡੇਰਿਆਂ ਦੇ ਵਿੱਚੋਂ ਇੱਕ ਇਹਦਾ ਡੇਰਾ ਵੀ ਆ ਜਿਹੜਾ ਕਿ ਭੋਲੇ ਬਾਬਾ ਦਾ ਹੈਗਾ ਜੀ।
ਸੋ ਭੋਲੇ ਬਾਬਾ ਆਪ ਤੇ ਉਹਨਾਂ ਦੀ ਜਿਹੜੀ ਬਾਡੀਗਾਰਡਸ ਦੀ ਟੀਮ ਸੀ, ਉਹ ਬਚ ਕੇ ਨਿਕਲ ਗਈ?
ਬਿਲਕੁਲ ਜੀ ਬਿਲਕੁਲ, ਉਹਦਾ ਕੁਛ ਨਹੀਂ ਵਿਗੜਿਆ। ਉਹਦੀ ਤਾਂ ਸਿਕਿਉਰਿਟੀ ਹੀ ਇੰਨੀ ਟਾਈਟ ਆ ਵੀ ਪੁੱਛੋ ਕੁਝ ਨਾ। ਉਹ ਤਾਂ ਬਿਲਕੁਲ ਚਿੱਟੇ ਦੁਧੀਆ ਬਗਲੇ ਵਰਗਾ ਬਣ ਕੇ ਰਹਿੰਦਾ ਉਹ। ਉਹ ਤਾਂ ਲੋਕਾਂ ਨੂੰ ਸਿਰਫ ਇੱਕ ਵਾਰੀ ਦਿੱਖ ਜੀ ਆਪਦੀ ਮਾੜਾ ਮੋਟਾ ਦਰਸ਼ਨ ਦਿੰਦਾ ਤੇ ਲੋਕ ਉਹਦੇ ਭਾਸ਼ਣ ਸੁਣਨ ਵਾਸਤੇ, ਉਹਦੇ ਪ੍ਰਵਚਨ ਸੁਣਨ ਵਾਸਤੇ ਬੋੜਦੇ ਰਹਿੰਦੇ ਆ। ਸੋ ਇਹ ਹੈ ਜੀ ਕਿ ਇਹਨੇ ਹੁਣ ਤੱਕ ਝੂਠ ਝਾਠ ਵੀ ਬਹੁਤ ਬੋਲੇ ਆ, ਇਹ ਲੱਭ ਨਹੀਂ ਰਿਹਾ ਇਸ ਵੇਲੇ। ਇਹ ਚਿੱਟ ਕਪੜੀਆ ਬਾਬਾ ਗਿਆ ਕਿੱਧਰ ਆ? ਕਹਿੰਦੇ ਵੀ ਇਹ ਕਿਸੇ ਨੂੰ ਦਿਸ ਨਹੀਂ ਰਿਹਾ, ਕਿਸੇ ਨੂੰ ਲੱਭ ਨਹੀਂ ਰਿਹਾ ਹਾਲ ਦੀ ਘੜੀ।
ਅੱਛਾ, ਅਕਾਲੀ ਦਲ ਦਾ ਕੀ ਬਣਿਆ, ਕੀ ਚੱਲ ਰਿਹਾ ਅੰਦਰ ਖਾਤੇ? ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਸਵਾਲ ਪੈਦਾ ਹੋ ਰਹੇ ਸੀ ਕਿ ਮਨਪ੍ਰੀਤ ਸਿੰਘ ਇਆਲੀ ਨੂੰ ਉਹਨਾਂ ਦੀ ਥਾਂ ਤੇ ਲੀਡਰ ਬਣਾਇਆ ਜਾਏ। ਹੁਣ ਕੀ ਲੇਟੈਸਟ ਆ?
ਸਿੰਘ ਸਾਹਿਬ, ਇੱਕ ਤਾਂ ਗੱਲ ਇਹ ਹੈ ਜੀ ਕਿ ਅੱਜ ਨਾ ਸ਼੍ਰੋਮਣੀ ਕਮੇਟੀ ਦੇ 100 ਤੋਂ ਵੱਧ ਮੈਂਬਰਾਂ ਨੇ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਭਰੋਸਾ ਪ੍ਰਗਟਾਇਆ। ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਵਧੀਆ ਹਨ, ਕੋਈ ਸਾਨੂੰ ਕਮੀ ਨਹੀਂ ਲੱਗਦੀ, ਇਹ ਠੀਕ ਹਨ। ਇਹ ਦਾਅਵਾ ਕੀਤਾ ਹੈਗਾ ਜੀ ਡਾਕਟਰ ਦਲਜੀਤ ਸਿੰਘ ਚੀਮਾ ਨੇ। ਉਹਨਾਂ ਨੇ ਕਿਹਾ ਜੀ ਕਿ 100 ਤੋਂ ਵੱਧ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਸੁਖਬੀਰ ਬਾਦਲ ਨਾਲ ਮੀਟਿੰਗ ਕੀਤੀ ਆ। ਦੂਜੀ ਗੱਲ ਇਹ ਆ ਵੀ ਲੰਘੇ ਕੱਲ ਔਰਤ ਜਿਹੜੀ ਅਕਾਲੀ ਦਲ ਹੈ, ਜਿਹਨੂੰ ਅੱਜ ਕੱਲ ਮੈਂ ਕਦੇ ਕਦੇ ਹੈਰਾਨ ਹੁੰਨਾ ਵੀ ਪੰਜਾਬੀ ਵੀ ਸਾਡੇ ਮੀਡੀਆ ਵਾਲੇ ਮਹਿਲਾ ਅਕਾਲੀ ਦਲ ਕਹੀ ਜਾਣਗੇ, ਜਦ ਕਿ ਔਰਤ ਅਕਾਲੀ ਦਲ ਮੇਰਾ ਖਿਆਲ ਕਹਿਣਾ ਚਾਹੀਦਾ ਵੀ ਪੰਜਾਬੀ ਦੀ ਵਰਤੋਂ ਹੀ ਕਰਨੀ ਚਾਹੀਦੀ ਆ। ਔਰਤ ਅਕਾਲੀ ਦਲ ਦੇ ਵੱਲੋਂ ਲੰਘੇ ਕੱਲ ਸੁਖਬੀਰ ਬਾਦਲ ਦੇ ਸਮਰਥਨ ਦੀ ਗੱਲ ਕੀਤੀ ਗਈ ਸੀ। ਤੀਜੀ ਗੱਲ ਇਹ ਜੀ ਕਿ ਇਸ ਵੇਲੇ ਅਕਾਲੀ ਦਲ ਦਾ ਹਾਲ ਤਾਂ ਮਾੜਾ ਹੈਗਾ ਹੀ ਆ, ਪਰ ਦੋਵੇਂ ਧੜਿਆਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ। ਸੁਖਬੀਰ ਬਾਦਲ ਦਾ ਧੜਾ ਇਹ ਸ਼ਕਤੀ ਪ੍ਰਦਰਸ਼ਨ ਕਰ ਰਿਹਾ ਕਿ ਭਾਈ ਸਾਡੇ ਹੱਥ ਦੇ ਵਿੱਚ ਕਮਾਨ ਸਾਰੀ ਹੈਗੀ ਆ, ਤੇ ਜਿਹੜੇ ਬਾਗੀ ਆ ਉਹ ਇਹ ਗੱਲ ਕਹਿੰਦੇ ਵੀ ਸਾਨੂੰ ਬਾਗੀ ਕਾਹਤੋਂ ਕਹਿੰਦੇ, ਤੁਸੀਂ ਕਹੋ ਜੀ ਸਾਨੂੰ ਮੁੱਖ ਧਾਰਾ ਦੇ ਵਿੱਚ ਆਏ ਸਹੀ ਲੀਹ ਦੇ ਉੱਤੇ ਤੁਰਨ ਵਾਲੇ ਅਸੀਂ ਅਕਾਲੀ ਆ, ਇਸ ਕਰਕੇ ਸਾਨੂੰ ਤੁਸੀਂ ਸਾਨੂੰ ਫੁੱਟ ਪਾਊ ਨਾ ਕਹੋ, ਸਾਨੂੰ ਰੁੱਸ ਕੇ ਚਲੇ ਗਏ ਨਾ ਕਹੋ, ਸਾਨੂੰ ਤੁਸੀਂ ਇਹ ਗੱਲ ਕਿਹਾ ਕਰੋ, ਮੀਡੀਆ ਨੂੰ ਕਿਹਾ ਚੰਦੂ ਮਾਜਰਾ ਹੋਣਾ ਨੇ ਕਿ ਅਸੀਂ ਬਾਗੀ ਥੋੜ੍ਹੀ ਆ, ਜੇ ਅਸੀਂ ਬਾਗੀ ਆ ਤਾਂ ਅਸੀਂ ਅਕਾਲ ਤਖਤ ਸਾਹਿਬ ਤੇ ਬਾਗੀ ਹੋ ਕੇ ਥੋੜ੍ਹੀ ਆਏ ਆ। ਉਹਨਾਂ ਨੇ ਇਹ ਗੱਲ ਕਹੀ ਆ। ਪਰ ਸ਼ਕਤੀ ਪ੍ਰਦਰਸ਼ਨ ਦੋਵਾਂ ਧਿਰਾਂ ਦੇ ਵੱਲੋਂ ਕੀਤਾ ਜਾ ਰਿਹਾ। ਪ੍ਰਧਾਨ ਕੌਣ ਹੋਊਗਾ ਇਹ 605 ਦੇ ਵਿੱਚ ਹੈ। ਹਾਲੇ ਦੀ ਘੜੀ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਹੈ, ਪਰ ਦੇਖੋ ਆਉਂਦੇ ਸਮੇਂ 'ਚ ਕੀ ਬਣਦਾ ਜੀ।
ਸੋ ਇਹ ਜਿਹੜਾ ਕਥਿਤ ਤੌਰ ਤੇ 100 ਐਸਜੀਪੀਸੀ ਦਾ ਮੈਂਬਰ ਹੈ, ਇਹਨਾਂ ਦੀ ਕਿੰਨੀ ਕੁ ਕ੍ਰੈਡੀਬਿਲਟੀ ਆ ਆਮ ਸਿੱਖਾਂ 'ਚ, ਪਬਲਿਕ ਦੇ ਵਿੱਚ, ਅਤੇ ਕਿੰਨੇ ਨੇ ਟੋਟਲ ਮੈਂਬਰ? ਇਹ ਇਲੈਕਸ਼ਨ ਕਦੋਂ ਹੋਣੀ ਹੈ ਐਸਜੀਪੀਸੀ ਦੀ? ਕੀ ਇਹ ਰੀ-ਇਲੈਕਟ ਹੋਣ ਦੇ ਯੋਗ ਹੈਗੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਤਾਂ ਲੰਮੇ ਸਮੇਂ ਤੋਂ ਹੋਈ ਹੀ ਨਹੀਂ। ਸਮੇਂ-ਸਮੇਂ ਦੇ ਉੱਤੇ ਬੜਿਆਂ ਨੇ ਮੰਗ ਕੀਤੀ ਹੈ ਕਿ ਚੋਣ ਹੋਣੀ ਚਾਹੀਦੀ ਹੈ।
ਪਿੱਛੇ ਜੇ ਸ਼੍ਰੋਮਣੀ ਕਮੇਟੀ ਚੋਣ ਵਾਸਤੇ ਵੋਟਾਂ ਦੀ ਜਿਹੜੀ ਆ ਉਹ ਬਣਨ ਦਾ ਸਿਲਸਿਲਾ ਵੀ ਸ਼ੁਰੂ ਹੋਇਆ ਸੀਗਾ, ਬਾਅਦ ਦੇ ਵਿੱਚ ਲੇਟ ਲਤੀਫੀ ਹੋ ਗਈ। ਹਾਂ, ਚੋਣਾਂ ਹੋਣਗੀਆਂ, ਪਰ ਹੋਣਗੀਆਂ 4 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ, ਸਾਲ ਬਾਅਦ, ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਇਹ ਮਾਮਲਾ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਚੌਥੇ ਕੁ ਮਹੀਨੇ ਉੱਠਦਾ ਹੁੰਦਾ, ਪਰ ਉੱਠ ਕੇ ਤੇ 4 ਦਿਨਾਂ ਬਾਅਦ ਠੱਪ ਹੋ ਜਾਂਦਾ। ਦੂਜੀ ਗੱਲ ਇਹ ਵੀ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਥਿੰਦ ਸਾਹਿਬ, ਉਹ ਪੂਰੇ ਪੰਜਾਬ ਦੇ ਵਿੱਚ ਪਛਾਣ ਨਹੀਂ ਰੱਖਦੇ। ਕੋਈ ਵਿਰਲੇ ਟਾਵੇਂ 2-4 ਸ਼੍ਰੋਮਣੀ ਕਮੇਟੀ ਮੈਂਬਰ ਹੋਣਗੇ ਜਿਹੜੇ ਕਿ ਪੰਜਾਬ ਪੱਧਰੀ ਮੀਡੀਆ ਦੇ ਵਿੱਚ ਸਮੇਂ-ਸਮੇਂ ਤੇ ਹਾਜ਼ਰੀ ਲਵਾਉਂਦੇ ਆ, ਪਰ ਬਹੁਤੇ ਤਾਂ ਆਪੋ ਆਪਣੇ ਖੇਤਰ ਤੱਕ ਸੀਮਤ ਆ। ਬਹੁ ਗਿਣਤੀ ਪੰਜਾਬੀਆਂ ਨੂੰ ਤਾਂ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਨਾਮ ਹੀ ਨਹੀਂ ਪਤਾ ਹੋਣਾ, ਦਸਾਂ ਦੇ ਵੀ ਨਹੀਂ ਨਾਮ ਪਤਾ ਹੋਣਾ ਮੁਕੰਮਲ ਤੌਰ ਦੇ ਉੱਤੇ। ਸੋ ਪਰ ਇੰਨੀ ਗੱਲ ਜ਼ਰੂਰ ਆ ਵੀ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਸਾਥ ਮਿਲਣਾ, ਔਰਤ ਅਕਾਲੀ ਦਲ ਦਾ ਸਾਥ ਮਿਲਣਾ, ਸੁਖਬੀਰ ਬਾਦਲ ਦੇ ਵੱਲੋਂ ਇਹ ਗੱਲ ਕਹਿਣੀ ਕਿ ਜਿਹੜੇ ਪੰਜਾਬ ਦੇ ਇਸ ਵੇਲੇ ਹਲਕੇ 117, ਉਹਦੇ ਵਿੱਚੋਂ 106 ਤੋਂ ਵੱਧ ਹਲਕਿਆਂ ਦੇ ਇੰਚਾਰਜ ਮੇਰੇ ਨਾਲ ਹੈਗੇ ਆ, ਉਹਨਾਂ ਦੇ ਵੱਲੋਂ ਆਪਣੀ ਗੱਲ ਕੀਤੀ ਜਾ ਰਹੀ ਹੈ ਵੀ ਭਾਈ ਕੁਝ ਕੁ ਲੋਕ ਆ ਜਿਹੜੇ ਕਿ ਟੁੱਟ ਭੱਜ ਦੀ ਗੱਲ ਕਰਦੇ ਆ, ਬਹੁਤੇ ਤਾਂ ਮੇਰੇ ਨਾਲ ਹੀ ਆ ਜੀ।
ਤੇ ਬਾਕੀ ਪ੍ਰਧਾਨ ਮੰਤਰੀ ਨੇ ਲੋਕ ਸਭਾ 'ਚ ਕਾਂਗਰਸ ਤੇ ਕੀ ਨਿਸ਼ਾਨਾ ਵਿੰਨਿਆ?
ਦੇਖੋ ਜੀ, ਲੰਘੇ ਕੱਲ ਰਾਹੁਲ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਆਪਣੇ ਭਾਸ਼ਣ ਦੇ ਨਾਲ ਜਿਹੜੀ ਕਮਾਲ ਕੀਤੀ ਆ, ਮੇਰਾ ਖਿਆਲ ਆ ਵੀ ਜਿਹੜਾ ਜਿਹੜਾ ਬੰਦਾ ਵੀ ਇਸ ਵੇਲੇ ਕੋਈ ਨਹੀਂ ਵੀ ਨਿਰਪੱਖਤਾ ਦੀ ਗੱਲ ਕਰਦਾ ਹੋਊਗਾ, ਉਹਨੇ ਵੀ ਇਹ ਗੱਲ ਕਹੀ ਹੈ ਵੀ ਭਾਈ ਰਾਹੁਲ ਗਾਂਧੀ ਦਾ ਭਾਸ਼ਣ ਬਹੁਤ ਜ਼ਬਰਦਸਤ ਸੀ। ਉਹਨੇ ਜਿਸ ਤਰੀਕੇ ਨਾਲ ਧਰਮ ਦੀ ਗੱਲ ਕੀਤੀ ਹੈ, ਜਿਸ ਤਰੀਕੇ ਨਾਲ ਉਹਨੇ ਹਿੰਸਾ ਦੀ ਗੱਲ ਤੇ ਅਹਿੰਸਾ ਦੀ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਉਹਨੇ ਅਗਨੀਵੀਰਾਂ ਦੀ ਗੱਲ ਕੀਤੀ, MSP ਦੀ ਗੱਲ ਕੀਤੀ, ਬਾਕੀ ਵੱਖ-ਵੱਖ ਮੁੱਦਿਆਂ ਦੀ ਗੱਲ ਕੀਤੀ, ਲੋਕਾਂ ਨੇ ਉਹਦੇ ਭਾਸ਼ਣ ਦੀ ਸਿਫਤ ਬਹੁਤ ਕੀਤੀ ਹੈ। ਤੇ ਅੱਜ ਵਾਰੀ ਆ ਗਈ ਜੀ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੀ। ਪਾਰਲੀਮੈਂਟ ਵੀ ਉਹੀ ਤੇ ਲੋਕ ਵੀ ਉਹੀ ਤੇ ਸਪੀਕਰ ਸਾਹਿਬ ਵੀ ਉਹੀ ਤੇ ਸਾਰੇ ਚੁਣੇ ਹੋਏ ਨੁਮਾਇੰਦੇ ਵੀ ਉਹੀ, ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਿੱਧੇ ਤਰੀਕੇ ਨਾਲ ਕਾਂਗਰਸ ਦੇ ਉੱਤੇ, ਅਸਿੱਧੇ ਤਰੀਕੇ ਨਾਲ ਰਾਹੁਲ ਗਾਂਧੀ ਦੇ ਉੱਤੇ ਸ਼ਬਦ ਵਾਰ ਕੀਤੇ ਆ। ਉਹਨਾਂ ਨੇ ਕਿਹਾ ਜੀ ਕਿ ਕਾਂਗਰਸ ਬੀਤੇ ਦੀ ਬਾਤ ਬਣਦੀ ਜਾ ਰਹੀ ਹੈ। ਉਹ ਕਹਿੰਦੇ ਵੀ 13 ਸੂਬਿਆਂ ਦੇ ਵਿੱਚ ਕਾਂਗਰਸ ਨੂੰ ਜ਼ੀਰੋ ਮਿਲੀ ਹੈ, ਤੇ ਫਿਰ ਵੀ ਇਹ ਗੱਲ ਕਹੀ ਜਾਂਦੇ ਜੀ ਕਿ ਅਸੀਂ ਤਾਂ ਹੀਰੋ, ਅਸੀਂ ਤਾਂ ਹੀਰੋ ਆ। ਸੋ ਇਹਨਾਂ ਨੇ ਤੱਥ ਤਾਂ ਨਹੀਂ ਪੇਸ਼ ਕੀਤੇ, ਰਵਾਇਤੀ ਜਿਹੀਆਂ ਗੱਲਾਂ ਕੀਤੀਆਂ, ਪਰ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਆਪਣਾ ਭਾਸ਼ਣ ਜ਼ਰੂਰ ਪੇਸ਼ ਕੀਤਾ ਜੀ।
ਬਾਕੀ ਅਗਨੀਵੀਰਾਂ ਬਾਰੇ ਕੀ ਗੱਲਬਾਤ ਚੱਲ ਰਹੀ ਹੈ?
ਲੰਘੇ ਕੱਲ੍ਹ ਜਦੋਂ ਰਾਹੁਲ ਗਾਂਧੀ ਨੇ ਥਿੰਦ ਸਾਹਿਬ ਆਪਣਾ ਭਾਸ਼ਣ ਦਿੱਤਾ ਸੀਗਾ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਅਗਨੀਵੀਰ ਯੋਜਨਾ ਦੇ ਉੱਤੇ ਸਵਾਲ ਚੁੱਕੇ ਸੀਗੇ।
ਹੂੰ ਹੂੰ
ਉਹਨਾਂ ਨੇ ਕਿਹਾ ਸੀ ਕਿ ਦੇਖੋ, ਕੇਂਦਰ ਦੀ ਸਰਕਾਰ ਨੇ ਅਗਨੀਵੀਰ ਯੋਜਨਾ ਲਿਆਂਦੀ, ਇਸ ਯੋਜਨਾ ਦੇ ਤਹਿਤ ਇਹਨਾਂ ਨੇ ਬਹੁਤ ਮਾੜਾ ਕੁਝ ਕੀਤਾ, ਇਸ ਯੋਜਨਾ ਦੇ ਤਹਿਤ ਇਹਨਾਂ ਦੇ ਵੱਲੋਂ ਗਲਤ ਫੈਸਲੇ ਕੀਤੇ ਗਏ ਆ। ਫੈਸਲੇ ਇਹਨਾਂ ਨੇ ਇਸ ਕਦਰ ਗਲਤ ਕੀਤੇ ਆ ਵੀ ਭਾਈ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਹੀਂ ਦੇ ਕੇ ਰਾਜ਼ੀ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਭਾਈ ਸ਼ਹੀਦ ਵੀ ਦੋ ਤਰ੍ਹਾਂ ਦੇ ਬਣਾਤੇ ਆ, ਇਹ ਸ਼ਹੀਦ ਜਦੋਂ ਕੋਈ ਹੁੰਦਾ ਅਗਨੀਵੀਰ ਤੇ ਉਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਕੁਝ ਨਹੀਂ ਦਿੰਦੇਗੇ। ਤੇ ਜਦੋਂ ਕੱਲ ਰਾਹੁਲ ਗਾਂਧੀ ਆਹ ਗੱਲਾਂ ਕਹਿ ਰਹੇ ਸੀ ਤੇ ਰਾਜਨਾਥ ਸਿੰਘ ਵਿਚਾਲੇ ਉੱਠ ਕੇ ਖੜੇ ਹੋਏ ਤੇ ਉਹਨਾਂ ਨੇ ਟੋਕਿਆ ਵੀ ਭਾਈ ਅਸੀਂ ਤਾਂ ਸ਼ਹੀਦ ਅਗਨੀਵੀਰ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਦਿੰਨੇ ਆ। ਤੇ ਅੱਜ ਉਸ ਤੋਂ ਬਾਅਦ ਦੋ ਪੰਜਾਬ ਦੇ ਅਗਨੀਵੀਰਾਂ ਦੇ ਪਰਿਵਾਰਕ ਮੈਂਬਰ ਸਾਹਮਣੇ ਆਏ ਆ, ਸ਼ਹੀਦ ਅਗਨੀਵੀਰ ਅਜੇ ਤੇ ਸੁਖਵਿੰਦਰ ਸਿੰਘ। ਉਹਨਾਂ ਦੇ ਪਰਿਵਾਰਾਂ ਨੇ ਗੱਲ ਕਹੀ ਹੈ ਕਿ ਰਾਜਨਾਥ ਸਿੰਘ ਨੇ ਝੂਠ ਬੋਲਿਆ, ਸਾਡੇ ਪਰਿਵਾਰਾਂ ਨੂੰ ਕੇਂਦਰ ਦੀ ਸਰਕਾਰ ਤੋਂ ਕੋਈ ਕਰੋੜ ਰੁਪਈਆ ਨਹੀਂ ਮਿਲਿਆ, ਕੋਈ 50 ਲੱਖ ਨਹੀਂ ਮਿਲਿਆ, ਕੋਈ 10 ਲੱਖ ਨਹੀਂ ਮਿਲਿਆ। ਰਾਜਨਾਥ ਸਿੰਘ ਨੇ ਪਾਰਲੀਮੈਂਟ ਦੇ ਵਿੱਚ ਝੂਠ ਬੋਲਿਆ ਜੀ।
ਅੱਛਾ, ਆਪਣੇ ਸਿੱਧੂ ਮੂਸੇਵਾਲਾ ਦੇ ਬਾਰੇ 'ਚ ਕੋਈ ਆਵਾਜ਼ ਉੱਠੀ ਲੋਕ ਸਭਾ ਦੇ ਵਿੱਚ, ਗੂੰਜਿਆ ਉਹਦਾ ਨਾਂ ਫਿਰ?
ਬਿਲਕੁਲ ਜੀ, ਲੰਘੇ ਕੱਲ੍ਹ ਨਾ ਰਾਜਾ ਵੜਿੰਗ ਨੇ ਪਾਰਲੀਮੈਂਟ ਦੇ ਵਿੱਚ ਪਹਿਲੇ ਦਿਨ ਬੋਲਿਆ ਜਦੋਂ, ਤੇ ਸਿੱਧੂ ਮੂਸੇਵਾਲਾ ਦੇ ਕਾਤਲਾਂ ਦੇ ਮਾਮਲੇ ਦੇ ਵਿੱਚ ਕੇਂਦਰ ਦੀ ਸਰਕਾਰ ਇਨਸਾਫ ਦੇਵੇ ਤੇ ਜਿਹੜੇ ਕਤਲ ਕਰਨ ਵਾਲੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇ ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨੂੰ ਇਨਸਾਫ ਮਿਲਣਾ ਚਾਹੀਦਾ। ਫਿਰ ਉਹਨਾਂ ਨੇ ਗੱਲ ਕੀਤੀ ਸੀ ਕਿਸਾਨੀ ਦੀ, ਫਿਰ ਗੱਲ ਕੀਤੀ ਸੀ ਲੁਧਿਆਣੇ ਦੀ ਸਾਈਕਲ ਇੰਡਸਟਰੀ ਦੀ। ਇਹ ਤਿੰਨ ਗੱਲਾਂ ਉਹਨਾਂ ਨੇ ਕੀਤੀਆਂ ਸੀਗੀਆਂ। ਤੇ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਗੱਲ ਕਹੀ ਹੈ ਕਿ ਰਾਜਾ ਵੜਿੰਗ ਨੇ ਪਾਰਲੀਮੈਂਟ ਦੇ ਵਿੱਚ ਮੇਰੇ ਪੁੱਤ ਦੇ ਕਤਲ ਦਾ ਮੁੱਦਾ ਚੁੱਕਿਆ, ਹੁਣ ਮੈਨੂੰ ਇਨਸਾਫ ਦੀ ਥੋੜ੍ਹੀ ਜਿਹੀ ਆਸ ਬੱਝੀ ਹੈ ਵੀ ਪਾਰਲੀਮੈਂਟ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ ਹੈਗਾ। ਉਹਨਾਂ ਨੇ ਧੰਨਵਾਦ ਕੀਤਾ ਜੀ ਰਾਜੇ ਵੜਿੰਗ ਦਾ।
ਜਿਹੜਾ ਮੁੱਦਾ ਲੋਕ ਸਭਾ ਦੇ ਵਿੱਚ ਕੋਈ ਐਮਪੀ ਚੁੱਕ ਲੈਂਦਾ, ਫਿਰ ਉਸ ਦੇ ਉੱਤੇ ਫੌਰਨ ਕਾਰਵਾਈ ਹੁੰਦੀ ਕੋਈ?
ਨਹੀਂ ਥਿੰਦ ਸਾਹਿਬ, ਫੌਰਨ ਕਾਰਵਾਈ ਤਾਂ ਨਹੀਂ ਹੁੰਦੀ, ਪਰ ਉਹ ਪੂਰੇ ਭਾਰਤ ਦੇ ਵਿੱਚ ਉਹਦੀ ਗੱਲ ਤਾਂ ਉੱਠਦੀ ਹੈ। ਕਾਰਵਾਈ ਹੋ ਵੀ ਸਕਦੀ ਹੈ। ਕਾਰਵਾਈ ਤਾਂ ਭਾਵੇਂ ਜੇਕਰ ਕੇਂਦਰ ਦੀ ਸਰਕਾਰ ਚਾਹੇ ਤਾਂ ਪਹਿਲੇ 5 ਮਿੰਟਾਂ 'ਚ ਹੀ ਕਰ ਸਕਦੀ ਹੈ, ਪਰ ਬਹੁਤ ਸਾਰੇ ਮੁੱਦੇ ਜਿਵੇਂ ਕਿ ਬੰਦੀ ਸਿੰਘਾਂ ਦਾ ਮੁੱਦਾ ਕਿੰਨੇ ਲੰਮੇ ਸਮੇਂ ਤੋਂ, ਕਿੰਨੇ ਸਾਲਾਂ ਤੋਂ ਪਾਰਲੀਮੈਂਟ ਦੇ ਵਿੱਚ ਉੱਠਦਾ ਹੀ ਹੈ, ਕਾਰਵਾਈ ਕੋਈ ਵੀ ਨਹੀਂ ਹੋਈ। ਤੇ ਗੱਲ ਇਹ ਜੀ ਕਿ ਜੇਕਰ ਚਾਹਵੇ ਕੇਂਦਰ ਦੀ ਸਰਕਾਰ ਕੁਝ ਵੀ ਹੋ ਸਕਦੀ, ਪਰ ਜਿਹੜਾ ਕੋਈ ਸੂਬਾ ਪੱਧਰੀ ਮੁੱਦਾ ਹੁੰਦਾ ਜਿਹਦੇ ਬਾਰੇ ਨੈਸ਼ਨਲ ਲੈਵਲ ਦੇ ਉੱਤੇ ਗੱਲ ਨਹੀਂ ਪਤਾ ਹੁੰਦੀ, ਉਹਦੇ ਬਾਰੇ ਜਦੋਂ ਪਾਰਲੀਮੈਂਟ ਦੇ ਵਿੱਚ ਗੱਲ ਉੱਠਦੀ ਫਿਰ ਅਸਾਮ 'ਚ ਵੀ ਪਤਾ ਲੱਗਦਾ, ਉਹਦੇ ਬਾਰੇ ਆਂਧਰਾ ਪ੍ਰਦੇਸ਼ 'ਚ ਵੀ ਪਤਾ ਲੱਗਦਾ। ਕੇਂਦਰ ਦੀ ਸਰਕਾਰ ਕੇਂਦਰ ਦੇ ਮੰਤਰੀਆਂ ਦੇ ਮੂਹਰੇ ਖੜ ਕੇ ਜੇਕਰ ਗੱਲ ਕੀਤੀ ਜਾਵੇ, ਲੋਕ ਸਭਾ ਦੇ ਸਪੀਕਰ ਦੇ ਕੋਲੇ ਗੱਲ ਕੀਤੀ ਜਾਵੇ ਤੇ ਰਿਕਾਰਡ ਦੇ ਵਿੱਚ ਇਹ ਗੱਲ ਚੜ੍ਹੀ ਹੋਵੇ ਤਾਂ ਇਸ ਗੱਲ ਦਾ ਵਜ਼ਨ ਵੱਧ ਜਾਂਦਾ।
ਉਹ ਤਾਂ ਇੰਟਰਨੈਸ਼ਨਲ ਲੈਵਲ ਤੇ ਗੱਲ ਤਾਂ ਖੈਰ ਚੱਲੀ ਹੋਈ ਆ। ਅੰਮ੍ਰਿਤਪਾਲ ਸਿੰਘ ਕਦੋਂ ਸਹੁੰ ਚੁੱਕ ਰਹੇ ਨੇ ਜੀ?
ਦੇਖੋ ਜੀ, ਅੱਜ ਪੰਜਾਬ ਦੀ ਸਰਕਾਰ ਨੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਹੈ ਵੀ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇ, ਪਰ ਮੈਨੂੰ ਨਿੱਜੀ ਤੌਰ ਤੇ ਲੱਗਦਾ ਜੀ ਕਿ ਲੋਕ ਸਭਾ ਦੇ ਸਪੀਕਰ ਨੇ ਤਾਂ ਨਾ ਕੀਤੀ ਨਹੀਂ। ਇਹ ਤਾਂ ਸੂਬੇ ਦੀ ਸਰਕਾਰ ਤੇ ਜੇਲ੍ਹ ਦੇ ਨਿਯਮਾਂ ਦੇ ਮੁਤਾਬਕ ਉਹਨੂੰ ਰਿਹਾਈ ਮਿਲੇ ਜਾਂ ਛੁੱਟੀ ਮਿਲੇ, ਉਹ ਕੱਲ੍ਹ ਨੂੰ ਸਹੁੰ ਚੱਕ ਲੂ। ਪਰ ਇਹ ਹੈ ਜੀ ਕਿ ਲਗਾਤਾਰ ਦਬਾਅ ਵੱਧ ਰਿਹਾ ਇਸ ਮਸਲੇ ਦੇ ਉੱਤੇ ਵੀ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇ। ਦੂਜੀ ਗੱਲ ਇਹ ਜੀ ਕਿ ਐਤਕੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦੋ ਬੰਦੇ ਆਜ਼ਾਦ ਜਿੱਤੇ ਆ, ਜਿਹੜੇ ਉਹਨਾਂ ਦੇ ਵਿੱਚ ਦੋ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਉਹ ਆਜ਼ਾਦ ਜਿੱਤੇ ਆ। ਉਹਦੇ ਵਿੱਚੋਂ ਇੱਕ ਹੈਗੇ ਜੀ ਜੰਮੂ ਕਸ਼ਮੀਰ ਦੀ ਬਾਰਾਮੂਲਾ ਸੀਟ ਤੋਂ ਇੰਜੀਨੀਅਰ ਰਾਸ਼ਿਦ, ਜਿਹੜੇ ਕਿ 2 ਲੱਖ ਵੋਟਾਂ ਦੇ ਫਰਕ ਨਾਲ ਜਿੱਤੇ, ਜਿਹੜੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਉਹਨਾਂ ਦੇ ਪੁੱਤਾਂ ਨੇ ਐਤਕੀ ਤੇ ਲੋਕਾਂ ਨੇ ਮੁਹਿੰਮ ਚਲਾਈ ਸੀ, ਉਹ ਬੜੇ ਜ਼ਬਰਦਸਤ ਤਰੀਕੇ ਨਾਲ ਜਿੱਤੇ ਆ। ਉਹਨਾਂ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਗਈ ਆ, ਪਰ ਅੰਮ੍ਰਿਤਪਾਲ ਸਿੰਘ ਨੂੰ ਇਜਾਜ਼ਤ ਮਿਲਣੀ ਬਾਕੀ ਹੈ ਜੀ।
ਅੱਛਾ, ਮੁੱਖ ਮੰਤਰੀ ਦੇ ਧਰਮ ਪਤਨੀ ਨੇ ਕਿੱਥੋਂ ਸੁਣੀਆਂ ਨੇ ਸ਼ਿਕਾਇਤਾਂ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ?
ਅੱਜ ਭਗਵੰਤ ਮਾਨ ਨੇ ਜਲੰਧਰ ਪੱਛਮੀ ਸੀਟ ਤੋਂ, ਜਿੱਥੇ ਕਿ ਚੋਣ ਹੋ ਰਹੀ ਹੈ 10 ਤਰੀਕ ਨੂੰ, 10 ਜੁਲਾਈ ਨੂੰ, ਉੱਥੇ ਰੋਡ ਸ਼ੋਅ ਕੀਤਾ ਤੇ ਉਹਨਾਂ ਦੀ ਧਰਮ ਪਤਨੀ ਤੇ ਡਾਕਟਰ ਗੁਰਪ੍ਰੀਤ ਕੌਰ ਨੇ ਤੇ ਜਲੰਧਰ ਦੇ ਕਿਰਾਏ ਦੇ ਘਰ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਜਾਣੀ ਕਿ ਜਨਤਾ ਦਰਬਾਰ ਲਾਇਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਅਸੀਂ ਵਚਨਬੱਧ ਹਾਂ, ਵੱਧ ਤੋਂ ਵੱਧ ਤੁਹਾਡੇ ਨਾਲ ਖੜੇ ਹਾਂ, ਜਿਹੜੀ ਵੀ ਕਿਸੇ ਦੀ ਸਮੱਸਿਆ ਹੋਈ ਉਹ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਹੱਲ ਕਰਾਂਗੇ ਜੀ।
ਤੇ ਹਰਸਿਮਰਤ ਕੌਰ ਬਾਦਲ ਨੇ ਕਿਸ ਕਿਸਮ ਦੇ ਸਵਾਲ ਖੜੇ ਕੀਤੇ ਆ ਪ੍ਰਾਈਮ ਮਿਨਿਸਟਰ ਦੇ ਵਿਰੁੱਧ?
ਦੇਖੋ, ਬਹੁਤ ਸੋਹਣੀ ਗੱਲ ਕੀਤੀ ਜੀ। ਉਹਨਾਂ ਨੇ ਵੀ ਅੱਜ ਪਾਰਲੀਮੈਂਟ ਦੇ ਵਿੱਚ ਬੜੇ ਧੜੱਲੇ ਨਾਲ ਆਪਣੇ ਵਿਚਾਰ ਪੇਸ਼ ਕੀਤੇ ਆ। ਉਹਨਾਂ ਨੇ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਤੇ ਕੇਂਦਰ ਦੀ ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਵਾਅਦਾ ਕੀਤਾ, ਨੋਟੀਫਿਕੇਸ਼ਨ ਜਾਰੀ ਹੋਇਆ ਪਰ ਰਿਹਾ ਨਹੀਂ ਕੀਤੇ ਗਏ। ਪਾਣੀ ਦਾ ਮੁੱਦਾ ਚੁੱਕਿਆ ਉਹਨਾਂ ਨੇ, ਕਿਸਾਨੀ ਦਾ ਮੁੱਦਾ ਚੁੱਕਿਆ ਉਹਨਾਂ ਨੇ, ਚੰਡੀਗੜ੍ਹ ਦਾ ਮੁੱਦਾ ਉਹਨਾਂ ਨੇ ਚੁੱਕਿਆ, ਹੋਰ ਪੰਜਾਬ ਦੇ ਵੱਖ-ਵੱਖ ਮੁੱਦੇ ਚੁੱਕੇ ਉਹਨਾਂ ਨੇ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੇਂਦਰ ਦੀ ਸਰਕਾਰ ਨੇ ਸਿੱਖਾਂ ਦੇ ਮਾਮਲੇ 'ਚ ਹੋਰ ਤਾਂ ਕੀ ਕਰਨਾ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਜਿੱਤਿਆ ਆਜ਼ਾਦ ਤੌਰ ਦੇ ਉੱਤੇ, ਉਹਨੂੰ ਵੀ ਸਹੁੰ ਚੁੱਕਣ ਦੇ ਲਈ ਛੁੱਟੀ ਨਹੀਂ ਮਿਲ ਰਹੀ। ਇਸ ਤੋਂ ਵੱਧ ਮਾੜੀ ਗੱਲ ਕਿਹੜੀ ਹੋ ਸਕਦੀ ਹੈ ਜੀ?
ਕਿਹੜੇ ਥਾਣੇ 'ਚ SHO ਨੇ ASI ਕੁੱਟ ਕੱਢਿਆ?
ਹਾਂ ਬਿਲਕੁਲ ਜੀ, ਇਹ ਬੜੀ ਹੈਰਾਨੀ ਵਾਲੀ ਵੀ ਗੱਲ ਹੈ ਤੇ ਹਾਸੇ ਵਾਲੀ ਗੱਲ ਵੀ ਤੇ ਚਿੰਤਾ ਵਾਲੀ ਗੱਲ ਵੀ ਆ। ਪਠਾਨਕੋਟ ਦੇ ਵਿੱਚ ਨਰੋਟ ਥਾਣਾ, ਇਹ ਕੋਲੀਆਂ ਨਾਕੇ ਦਾ ਵਾਕਿਆ ਹੈਗਾ। ਨਰੋਟ ਦੇ SHO ਦੇ ਵੱਲੋਂ ਆਪਣੇ ਅੰਡਰ ਕੰਮ ਕਰ ਰਹੇ ਇੱਕ ASI ਦੀ ਕੁੱਟਮਾਰ ਕੀਤੀ ਗਈ ਹੈ ਤੇ ਦੋਸ਼ ਲਾਏ ਆ ASI ਨੇ। ਉਹ ਕਹਿੰਦਾ ਜੀ ਕਿ ਅਸੀਂ ਆਪਦੀ ਡਿਊਟੀ ਦੇ ਉੱਤੇ ਸੀ ਤੇ ਉਹ ਕਹਿੰਦੇ ਕੁਝ ਕੁ ਜਿਹੜੇ ਬੰਦੇ ਆ ਉਹ ਡਿਊਟੀ ਦੇ ਉੱਤੇ ਖੜੇ ਰਹਿੰਦੇ ਆ, ਇੱਕ ਦੋ ਬੰਦੇ ਉਹ ਕਹਿੰਦਾ ਜੀ ਕਿ ਉੱਥੇ ਚਲੇ ਜਾਂਦੇ ਜੀ ਛੁੱਟੀ ਦੇ ਉੱਤੇ, ਜਾਣੀ ਕਿ ਅਸੀਂ ਰੈਸਟ ਕਰੇ ਆਉਂਦੇ ਆ, ਫਿਰ ਉਹ ਆ ਜਾਂਦੇ ਜੀ, ਫਿਰ ਘੰਟਾ ਘੜੀ ਦੂਜੇ ਰੈਸਟ ਕਰੇ ਆਉਂਦੇ ਆ। ਪਰ ਉਹ ਕਹਿੰਦੇ ਜੀ ਆਉਣ ਸਾਰ ਹੀ SHO ਸਾਹਿਬ ਨੇ ਮੇਰੇ ਉੱਤੇ ਹਮਲਾ ਕਰਤਾ, ਮੈਨੂੰ ਜ਼ਖਮੀ ਕਰਤਾ, ਹਸਪਤਾਲ ਦੇ ਵਿੱਚ ਭਰਤੀ ਆ। ਯਾਨੀ ਕਿ ਇੱਕ ASI ਨੇ ਆਪਣੇ ਹੀ SHO ਦੇ ਉੱਤੇ, ਆਪਣੇ ਸੀਨੀਅਰ ਅਧਿਕਾਰੀ ਦੇ ਉੱਤੇ ਦੋਸ਼ ਲਾਏ ਕੁੱਟਮਾਰ ਦੇ ਜੀ।
ਸੋ ਪੰਜਾਬ 'ਚ ਪੈਂਦੀਆਂ ਨੇ ਫੁਆਰਾਂ ਹੁਣ, ਆ ਗਈ ਮੌਨਸੂਨ?
ਹਾਂ ਬਿਲਕੁਲ ਸਿੰਘ ਸਾਹਿਬ, ਇੱਕ ਤਾਂ ਫੁਹਾਰਾਂ ਦੀ ਗੱਲ ਤੇ ਇੱਕ ਮੇਰੇ ਚੇਤੇ ਦੇ ਵਿੱਚੋਂ ਵਿਸਰ ਨਾ ਜਾਵੇ ਕਿਤੇ ਗੱਲ। ਅੱਜ ਨਾ ਪੰਜਾਬ ਦੀ ਰਾਜਨੀਤੀ ਵਿੱਚ ਡਰਾਮਾ ਬਹੁਤ ਹੋਇਆ।
ਕੀ?
ਜਿਹੜੀ ਜਲੰਧਰ ਤੋਂ ਬੀਬੀ ਸੁਰਜੀਤ ਕੌਰ ਆ, ਜਿਨ੍ਹਾਂ ਨੂੰ ਕਿ ਅਕਾਲੀ ਦਲ ਦੀ ਉਮੀਦਵਾਰ ਬਣਾਇਆ ਸੀ, ਬਾਅਦ ਦੇ ਵਿੱਚ ਅਕਾਲੀਆਂ ਨੇ ਪੈਰ ਪਿੱਛੇ ਖਿੱਚ ਲਏ। ਉਹ ਕਹਿੰਦੇ ਜੀ ਕਿ ਇਹ ਤਾਂ ਸਾਡੇ ਉਮੀਦਵਾਰ ਹੀ ਨਹੀਂ, ਅਸੀਂ ਤਾਂ ਬਸਪਾ ਨੂੰ ਸਮਰਥਨ ਦਿੰਦੇ ਆ, ਤੇ ਬੀਬੀ ਜੀ ਬਾਗੀਆਂ ਦੇ ਉਮੀਦਵਾਰ ਰਹਿ ਗਏ। ਅੱਜ ਸਵੇਰ ਦੇ ਵੇਲੇ ਬੀਬੀ ਸੁਰਜੀਤ ਕੌਰ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਉਹਨਾਂ ਨੇ ਗਲ ਦੇ ਵਿੱਚ ਪਰਨਾ ਪਵਾ ਲਿਆ।
ਅੱਛਾ
ਭਗਵੰਤ ਮਾਨ ਨੇ ਇਹ ਗੱਲ ਕਹੀ ਜੀ ਕਿ ਇਹ ਮੇਰੇ ਭੈਣ ਨੇ, ਇਹਨਾਂ ਨੂੰ ਪਾਰਟੀ ਨੇ ਜ਼ਲੀਲ ਬਹੁਤ ਕੀਤਾ ਤੇ ਸਾਡੀ ਸਰਕਾਰ ਦੇ ਵਿੱਚ ਸ਼ਹਿਰ ਦੇ ਵਿੱਚ ਉਹਨਾਂ ਨੂੰ ਬਣਦਾ ਸਰਦਾ ਮਾਨ ਸਨਮਾਨ ਦਿੱਤਾ ਜਾਊਗਾ, ਕੋਈ ਨਾ ਕੋਈ ਰੁਤਬਾ ਦਿੱਤਾ ਜਾਊਗਾ। ਪਰ ਦੁਪਹਿਰੋਂ ਬਾਅਦ ਖਬਰ ਇਹ ਆ ਗਈ ਕਿ ਬੀਬੀ ਸੁਰਜੀਤ ਕੌਰ ਮੁੜ ਕੇ ਅਕਾਲੀ ਦਲ ਦੇ ਵਿੱਚ ਆ ਗਏ ਆ। ਮਤਲਬ ਇਹ ਆ ਵੀ ਪੰਜਾਬ ਦੀ ਰਾਜਨੀਤੀ ਵਿੱਚ ਡਰਾਮੇ ਹੀ ਡਰਾਮੇ ਆ ਜੀ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਮਿਹਰਬਾਨੀ।
इसका मजाक कुछ और है।
Red FM.